ਕਹਿਣ ਕੁੜੀਆਂ ਯਾਰ ਤੇਰਾ ਅਮਲੀ, ਤੂੰ ਨਸ਼ੇ ਛੱਡ, ਮੈਂ ਮਰ ਜੂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। preet jatti ਮਸ਼ਹੂਰ ਇੰਸਟਾਗ੍ਰਾਮ ਸਟਾਰ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਤਾਂ ਹਾਲ ਹੀ ਵਿੱਚ preet jatti ਜੀ ਸੋਸ਼ਲ ਮੀਡੀਆ ਤੇ ਕਾਫੀ ਸੁਰਖੀਆਂ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਹੀ ਦਿਨੀ preet jatti ਦੀ ਇੱਕ ਲੜਕੇ ਨਾਲ ਵੀਡੀਓਜ਼ ਵਾਇਰਲ ਹੋਈ ਹੈ। ਉਸ ਲੜਕੇ ਦਾ ਨੇਮ ਸੁਖਦੀਪ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ preet jatti ਵੱਲੋਂ ਕਿ ਉਹਨਾਂ ਨੇ ਸੁਖਦੀਪ ਨੂੰ ਆਪਣਾ ਭਰਾ ਮੰਨਿਆ ਸੀ ਅਤੇ ਸੁਖਦੀਪ ਵੀ preet jatti ਨੂੰ ਆਪਣੀ ਭੈਣ ਮੰਨਦਾ ਸੀ। ਸੁਖਦੀਪ preet jatti ਨਾਲ ਕਾਫੀ ਵੀਡੀਓ ਬਣਾ ਚੁੱਕੇ ਸੀ। ਸੁਖਦੀਪ ਆਖਿਰ preet jatti ਜੀ ਦੇ ਘਰ ਪਹੁੰਚ ਕੇ ਉਹਨਾਂ ਨੂੰ ਪ੍ਰਪੋਜ਼ ਕੀਤਾ, ਕਿਹਾ ਕਿ ਮੈਂ ਤੁਹਾਨੂੰ ਪਸੰਦ ਕਰਦਾ ਹਾਂ, ਜਿੱਥੇ ਕਿ preet jatti ਵੱਲੋਂ ਉਹਨਾਂ ਨੂੰ ਮੂੰਹ ਤੇ ਚਪੇੜ ਮਾਰੀ ਗਈ ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸ ਨਾਲ ਬਦਸਲੂਕ ਕੀਤਾ। ਦੋਸਤੋ, preet jatti ਦੀ ਫਾਈਨਲੀ ਮੈਰਿਜ ਹੋ ਚੁੱਕੀ ਹੈ, ਜਿਸ ਦੀਆਂ ਕਿ ਸਾਨੂੰ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵੇਖਣ ਨੂੰ ਮਿਲੀਆਂ ਨੇ। ਬਾਕੀ ਤੁਹਾਡਾ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਹੈ, ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰ ਜ਼ਰੂਰ ਦੇਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਤੇਰੇ ਲਈ ਸਦਾ ਖੁੱਲੇ ਦਰਵਾਜ਼ੇ ਵੇ ਸੱਜਣਾ ਤੇਰੇ ਲਈ।